ਨਮਸਕਾਰ, will TV ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਖਬਰਾਂ ਦੀ ਗੱਲ ਕਰਨ ਤੋਂ ਪਹਿਲਾਂ ਆਪਾਂ ਸਪੋਰਟਸ ਦੀ ਗੱਲ ਕਰ ਲਈਏ। ਦਰਅਸਲ ਬੀਤੀ ਰਾਤ IPL ਦਾ ਮੁਕਾਬਲਾ ਹੋਇਆ ਔਰ ਉਸ ਮੁਕਾਬਲੇ ਦੇ ਵਿੱਚ ਬੈਂਗਲੌਰ ਤੇ ਪੰਜਾਬ ਦੀਆਂ ਟੀਮਾਂ ਆਮੋ ਸਾਹਮਣੀਆਂ ਸੀ ਔਰ ਇਸ ਵਾਰ ਇਹ ਜ਼ਰੂਰ ਹੋ ਗਿਆ ਸੀ ਕਿ ਇਸ ਵਾਰ 18ਵੇਂ ਸੀਜ਼ਨ ਦੇ ਵਿੱਚ ਇੱਕ ਨਵਾਂ ਚੈਂਪੀਅਨ ਜਿਹੜਾ IPL ਨੂੰ ਮਿਲਣ ਵਾਲਾ ਸੀ, ਸੋ ਉਹ ਨਵਾਂ ਚੈਂਪੀਅਨ ਬੀਤੇ ਰਾਤ ਮਿਲ ਗਿਆ ਹੈ। ਮਤਲਬ 8ਵਾਂ ਚੈਂਪੀਅਨ ਦੇ 18ਵੇਂ ਸੀਜ਼ਨ ਦੇ ਵਿੱਚ 8ਵੇਂ ਚੈਂਪੀਅਨ ਦੇ ਤੌਰ ਦੇ ਉੱਤੇ RCB ਨੇ ਪੰਜਾਬ ਨੂੰ 6 ਦੌੜਾਂ ਦੇ ਨਾਲ ਇਹ ਮੈਚ ਹਰਾ ਕੇ ਟਰੋਫੀ ਦੇ ਉੱਪਰ ਕਬਜ਼ਾ ਕਰ ਲਿਆ। ਹਾਲਾਂਕਿ RCB ਦਾ ਸਮਾਂ ਜਿਹੜਾ ਹੈ, ਸੰਘਰਸ਼ ਜਿਹੜਾ ਉਹ 17 ਸੀਜ਼ਨਾਂ ਦੇ ਵਿੱਚ ਬਹੁਤ ਤਕੜਾ ਰਿਹਾ, ਕਿਉਂਕਿ ਉਹ ਤਿੰਨ ਵਾਰ ਫਾਈਨਲ ਦੇ ਵਿੱਚ ਪਹੁੰਚ ਕੇ ਜਿੱਤ ਨਹੀਂ ਸੀ ਸਕੇ ਔਰ ਚੌਥੀ ਵਾਰ ਉਹ ਫਾਈਨਲ ਦੇ ਵਿੱਚ ਪਹੁੰਚੇ ਸੀ ਔਰ ਚੌਥੀ ਵਾਰ ਉਹ ਫਾਈਨਲ ਜਿੱਤਣ ਦੇ ਵਿੱਚ ਕਾਮਯਾਬ ਹੋ ਗਏ। ਜੇਕਰ ਪੰਜਾਬ ਦੀ ਟੀਮ ਦੀ ਗੱਲ ਕਰੀਏ, ਪੰਜਾਬ ਦੀ ਟੀਮ ਨੇ ਚੰਗਾ ਪ੍ਰਦਰਸ਼ਨ ਕੀਤਾ ਪੂਰੇ ਟੂਰਨਾਮੈਂਟ ਦੇ ਵਿੱਚ। ਸ਼੍ਰੇਯਸ ਅਈਅਰ ਦੀ ਟੀਮ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਔਰ ਉਹਦਾ ਸਭ ਤੋਂ ਵੱਡਾ ਕਾਰਨ ਸੀ ਕਿ ਅਨਕੈਪਡ ਪਲੇਅਰ ਪੰਜਾਬ ਦੀ ਟੀਮ ਨੂੰ ਫਾਈਨਲ ਤੱਕ ਲੈ ਕੇ ਗਏ। ਇਸ ਕਰਕੇ ਪੰਜਾਬ ਦੀ ਟੀਮ ਬਹੁਤ ਖਾਸ ਮੰਨੀ ਜਾ ਰਹੀ ਸੀ ਪੂਰੇ IPL ਦੇ ਵਿੱਚ। ਬੀਤੇ ਰਾਤ ਵੀ ਪ੍ਰਦਰਸ਼ਨ ਪੰਜਾਬ ਨੇ ਬਹੁਤ ਸ਼ਾਨਦਾਰ ਕੀਤਾ। ਮਹਿਜ 6 ਰਨਾਂ ਤੋਂ ਇਹ ਜਿਹੜੀ ਟੀਮ ਹੈ ਪੰਜਾਬ ਦੀ ਕੱਲ ਹਾਰ ਗਈ ਮੈਚ, ਪਰ ਪ੍ਰਦਰਸ਼ਨ ਬਹੁਤ ਸ਼ਾਨਦਾਰ ਰਿਹਾ। ਜੇ ਤੁਸੀਂ ਫਾਈਨਲ ਨੂੰ RCB ਨੂੰ ਜਿੱਤਣ ਦੇ ਸਿਰੇ ਤੋਂ ਜੇ ਤੁਸੀਂ ਹਟ ਕੇ ਦੇਖੋਗੇ ਤੇ ਸ਼ਸ਼ਾਂਕ ਸਿੰਘ ਦੀ 30 ਬੋਲਾਂ ਦੇ ਵਿੱਚ 61 ਰਨ ਦੀ ਜਿਹੜੀ ਬਾਰੀ ਸੀ, ਸ਼ਾਨਦਾਰ ਬਾਰੀ ਸੀ ਔਰ ਲਾਸਟ ਓਵਰ ਦੇ ਵਿੱਚ ਵੀ ਉਹਦੇ ਵੱਲੋਂ ਸਾਰੇ ਸਕੋਰ ਬਣਾ ਦਿੱਤੇ ਗਏ। ਸਿਰਫ ਮਹਿਜ਼ 6 ਸਕੋਰਾਂ ਤੋਂ ਪੰਜਾਬ ਦੀ ਟੀਮ ਜਿਹੜਾ ਮੈਚ ਹਾਰੀ ਹੈ। ਔਰ ਦੂਸਰੇ ਪਾਸੇ RCB ਦਾ ਸੁਪਨਾ ਜਿਹੜਾ ਹੈ 18 ਸਾਲਾਂ ਬਾਅਦ ਪੂਰਾ ਹੋਇਆ ਹੈ ਟੂਰਨਾਮੈਂਟ ਨੂੰ ਜਿੱਤਣ ਦਾ। ਔਰ ਜੇਕਰ ਬੈਸਟ ਪਲੇਅਰ ਦੀ ਗੱਲ ਕਰੀਏ, ਜਿਹਦੇ ਵੱਲੋਂ ਸਭ ਤੋਂ ਜ਼ਿਆਦਾ ਸਕੋਰ ਬਣਾਏ ਗਏ, ਉਹ ਗੁਜਰਾਤ ਟਾਈਟਨਸ ਦੇ ਸਾਈ ਸੁਦਰਸ਼ਨ ਰਹੇ, ਜਿਨ੍ਹਾਂ ਦੇ ਵੱਲੋਂ ਪੂਰੇ ਟੂਰਨਾਮੈਂਟ ਦੇ ਵਿੱਚ 759 ਦੌੜਾਂ ਬਣਾ ਕੇ ਇੱਕ ਰਿਕਾਰਡ ਕਾਇਮ ਕੀਤਾ ਗਿਆ ਕਿ ਉਹਨਾਂ ਦੇ ਵੱਲੋਂ ਇਸ ਟੂਰਨਾਮੈਂਟ 2025 ਦੇ ਵਿੱਚ ਸਭ ਤੋਂ ਵੱਧ ਸਕੋਰ ਬਣਾਉਣ ਦਾ ਉਹਨਾਂ ਨੂੰ ਖਿਤਾਬ ਮਿਲਿਆ। ਔਰ ਦੂਸਰੇ ਪਾਸੇ ਜੇਕਰ ਸਭ ਤੋਂ ਵੱਧ ਵਿਕਟਾਂ ਲੈਣ ਦਾ ਖਿਤਾਬ ਸੀ, ਉਹ ਵੀ ਗੁਜਰਾਤ ਟਾਈਟਨ ਦੇ ਪ੍ਰਸਿੱਧ ਕ੍ਰਿਸ਼ਨਾ ਨੂੰ ਮਿਲਿਆ, ਜਿਨ੍ਹਾਂ ਦੇ ਵੱਲੋਂ 25 ਵਿਕਟਾਂ ਜਿਹੜੀਆਂ ਇਸ ਟੂਰਨਾਮੈਂਟ ਦੇ ਵਿੱਚ ਲਈਆਂ ਗਈਆਂ। ਔਰ ਲਖਨਊ ਦੇ ਨਿਕੋਲਸ ਪੂਰਨ ਨੇ 40 ਛੱਕੇ ਪੂਰੇ ਟੂਰਨਾਮੈਂਟ ਦੇ ਵਿੱਚ ਮਾਰੇ, ਸੋ ਵੱਧ ਛੱਕੇ ਮਾਰਨ ਦਾ ਜਿਹੜਾ ਖਿਤਾਬ ਸੀ ਉਹਨਾਂ ਨੂੰ ਮਿਲਿਆ। ਸੋ ਸ਼ਾਨਦਾਰ ਟੂਰਨਾਮੈਂਟ ਰਿਹਾ ਔਰ ਅਗਲੇ ਸਾਲ ਹੁਣ ਲੋਕਾਂ ਨੂੰ ਉਮੀਦ ਹੈ ਕਿ ਇੱਕ ਨਵਾਂ ਚੈਂਪੀਅਨ ਇੱਕ ਨਵੇਂ ਅਵਤਾਰ ਦੇ ਵਿੱਚ IPL ਜਿਹੜਾ ਲੋਕਾਂ ਦੇ ਸਾਹਮਣੇ ਆਏਗਾ। ਔਰ ਇਸ ਸਾਲ ਦੇ IPL ਨੇ ਬਹੁਤ ਕੁਝ ਲੋਕਾਂ ਨੂੰ ਸਿਖਾਇਆ, ਬਹੁਤ ਕੁਝ ਦਿਖਾਇਆ, ਬਹੁਤ ਕੁਝ ਘਟਿਆ ਵਾਪਰਿਆ ਸੀ। ਇੱਕ ਜੰਗ ਵੀ ਲੜ ਲਈ ਇਸ IPL ਦੇ ਦਰਮਿਆਨ ਔਰ ਉਸ ਤੋਂ ਬਾਅਦ ਫਿਰ ਤੋਂ IPL ਸ਼ੁਰੂ ਹੋਇਆ। ਕੁੱਲ ਮਿਲਾ ਕੇ IPL ਪੂਰਾ ਮਨੋਰੰਜਨ ਤਰੀਕੇ ਦੇ ਨਾਲ ਲੋਕਾਂ ਦਾ ਮਨੋਰੰਜਨ ਕੀਤਾ, ਚੰਗੀ ਸਪੋਰਟਸ ਖੇਡੀ ਗਈ ਔਰ ਪੰਜਾਬ ਦੀ ਟੀਮ ਨੇ ਇਸ ਵਾਰ ਆਪਣੇ ਅੱਜ ਤੱਕ ਦੇ ਇਤਿਹਾਸ ਦਾ ਸਭ ਤੋਂ ਸ਼ਾਨਦਾਰ ਪ੍ਰਦਰਸ਼ਨ ਜਿਹੜਾ ਕੀਤਾ। ਟਰੋਫੀ ਜਿੱਤਣ ਦੇ ਵਿੱਚ ਕਾਮਯਾਬ ਨਹੀਂ ਹੋਏ ਕਿਉਂਕਿ ਟੀਮ ਨੇ ਇੱਕ ਨੇ ਜਿੱਤਣਾ ਸੀ। ਸੋ ਅੱਜ RCB ਜਿੱਤ ਗਈ ਬੀਤੇ ਕੱਲ।
ਪਰ ਪੰਜਾਬ ਵੀ ਕਿਸੇ ਪਾਸਿਓਂ ਵੀ ਪੰਜਾਬ ਨੇ ਕੋਈ ਘੱਟ ਪ੍ਰਦਰਸ਼ਨ ਨਹੀਂ ਕੀਤਾ। ਪਰ ਜਿਵੇਂ ਸਪੋਰਟਸ ਦੀ ਇੱਕ ਨਿਯਮ ਹੈ ਕਿ ਦੋ ਟੀਮਾਂ ਦੇ ਵਿੱਚੋਂ ਇੱਕ ਨੇ ਜਿੱਤਣਾ, ਸੋ ਆਰਸੀਬੀ ਬੀਤੇ ਰਾਤ ਇਹ ਖਿਤਾਬ ਜਿੱਤਣ ਦੇ ਵਿੱਚ ਕਾਮਯਾਬ ਹੋ ਗਈ। ਆਪਰੇਸ਼ਨ ਸਿੰਦੂਰ ਨੂੰ ਲੈ ਕੇ ਭਾਰਤੀ ਆਰਮੀ ਦੇ ਵੱਲੋਂ ਕਈ ਤਰੀਕੇ ਦੇ ਖੁਲਾਸੇ ਕਈ ਪ੍ਰੈਸ ਕਾਨਫਰੰਸਸ ਕਰਕੇ ਕੀਤੇ ਗਏ ਸੀ ਕਿ ਭਾਰਤੀ ਫੌਜ ਦੇ ਵੱਲੋਂ ਆਪਰੇਸ਼ਨ ਸਿੰਦੂਰ ਦੇ ਤਹਿਤ ਪਾਕਿਸਤਾਨ ਦੇ ਵਿੱਚ 9 ਅੱਤਵਾਦੀ ਟਿਕਾਣਿਆਂ ਨੂੰ ਧਵਸਤ ਕੀਤਾ ਗਿਆ। ਉਸ ਤੋਂ ਬਾਅਦ ਆਰਮੀ ਦੇ ਕਈ ਠਿਕਾਣੇ, 11 ਦੇ ਕਰੀਬ ਠਿਕਾਣੇ ਜਿਹੜੇ ਸੀ, ਉਹਨਾਂ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ, ਕਿਉਂਕਿ ਉਹਨਾਂ ਦੀ ਆਰਮੀ ਦੇ ਵੱਲੋਂ ਭਾਰਤ ਦੇ ਉੱਪਰ ਐਕਸ਼ਨ ਕੀਤਾ ਜਾ ਰਿਹਾ ਸੀ। ਪਰ ਹੁਣ ਇੱਕ ਨਵਾਂ ਖੁਲਾਸਾ ਹੋਇਆ, ਨਵਾਂ ਖੁਲਾਸਾ ਪਾਕਿਸਤਾਨ ਦੇ ਵੱਲੋਂ ਹੀ ਹੋਇਆ। ਪਾਕਿਸਤਾਨ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਭਾਰਤੀ ਆਰਮੀ ਦੇ ਵੱਲੋਂ 11 ਟਿਕਾਣਿਆਂ ਦਾ ਜ਼ਿਕਰ ਕੀਤਾ ਗਿਆ ਕਿ ਪਾਕਿਸਤਾਨ ਦੇ ਫੌਜ ਦੇ 11 ਟਿਕਾਣਿਆਂ ਦੇ ਉੱਤੇ ਹਮਲਾ ਹੋਇਆ ਹੈ। ਉਹ ਕਹਿੰਦੇ 11 ਤੇ ਨਹੀਂ ਹੋਇਆ, 18 ਟਿਕਾਣਿਆਂ ਤੇ ਹਮਲਾ ਹੋਇਆ ਹੈ, ਕਿਉਂਕਿ ਪਾਕਿਸਤਾਨ ਦੇ ਵਿੱਚ ਪਾਕਿਸਤਾਨ ਦੀ ਤਬਾਹੀ ਦੇ ਮਗਰੋਂ ਲੱਖਾਂ ਡਾਲਰ ਦੇ ਟੈਂਡਰ ਜਾਰੀ ਕੀਤੇ ਜਾ ਰਹੇ ਨੇ। ਜਿਹੜੀਆਂ ਥਾਵਾਂ ਦੇ ਉੱਪਰ ਜਾ ਕੇ ਭਾਰਤੀ ਫੌਜ ਨੇ ਨੁਕਸਾਨ ਪਹੁੰਚਾਇਆ ਉਹਨਾਂ ਦੇ ਏਅਰ ਬੇਸਿਸ ਨੂੰ, ਉੱਥੇ ਹੁਣ ਟੈਂਡਰ ਜਾਰੀ ਕੀਤੇ ਜਾ ਰਹੇ ਨੇ ਕਿ ਉਹਨਾਂ ਦੀ ਮੁਰੰਮਤ ਕਿਵੇਂ ਦੁਬਾਰਾ ਕਰਵਾਉਣੀ ਹੈ। ਸੋ ਆਪਰੇਸ਼ਨ ਸਿੰਦੂਰ ਦੇ ਦੌਰਾਨ ਪਾਕਿਸਤਾਨ ਤੇ ਭਾਰਤੀ ਹਮਲੇ ਦਾ ਅਸਰ ਹੁਣ ਵਿਸਤਾਰ ਦੇ ਨਾਲ ਉਹਦੇ ਖੁਲਾਸੇ ਹੋਣੇ ਸ਼ੁਰੂ ਹੋ ਗਏ ਨੇ। ਔਰ ਇਸਲਾਮਾਬਾਦ, ਜੋ ਕਿ ਪਾਕਿਸਤਾਨੀ ਫੌਜ ਦਾ ਹੈੱਡਕੁਆਟਰ ਹੈ ਇਸਲਾਮਾਬਾਦ ਦੇ ਵਿੱਚ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ 9 ਤੇ 10 ਮਈ ਨੂੰ 7 ਹੋਰ ਫੌਜੀ ਟਿਕਾਣਿਆਂ ਦੇ ਉੱਪਰ ਵੀ ਹਮਲਾ ਹੋਇਆ ਸੀ। ਮਤਲਬ ਅਸੀਂ ਸ਼ੁਰੂ ਤੋਂ ਇਹ ਗੱਲ ਕਰ ਰਹੇ ਸੀ ਕਿ ਭਾਰਤੀ ਫੌਜ ਦੇ ਵੱਲੋਂ ਜੇ ਇਹ ਕਿਹਾ ਜਾ ਰਿਹਾ ਕਿ ਅਸੀਂ ਪਾਕਿਸਤਾਨ ਦੇ 2 ਥੱਪੜ ਮਾਰੇ ਤੇ ਥੱਪੜ 10 ਵੱਜੇ ਆ, ਪਰ ਭਾਰਤੀ ਫੌਜ ਦੇ ਵੱਲੋਂ ਉਹਨਾਂ ਨੂੰ 2 ਦੱਸਿਆ ਜਾ ਰਿਹਾ ਔਰ ਬਿਲਕੁਲ ਉਸੇ ਤਰੀਕੇ ਦੇ ਨਾਲ ਹੁਣ ਹੋਇਆ। ਹੁਣ ਪਾਕਿਸਤਾਨ ਦੀ ਫੌਜ ਦੇ ਵੱਲੋਂ ਦੱਸਿਆ ਜਾ ਰਿਹਾ ਕਿ 9 ਤੇ 10 ਮਈ ਦੀ ਰਾਤ ਨੂੰ 7 ਹੋਰ ਫੌਜੀ ਟਿਕਾਣਿਆਂ ਦੇ ਉੱਪਰ ਵੀ ਭਾਰਤੀ ਫੌਜ ਦੇ ਵੱਲੋਂ ਹਮਲਾ ਕੀਤਾ ਗਿਆ ਸੀ ਔਰ ਉਹਨਾਂ ਦੀ ਹੁਣ ਮੁਰੰਮਤ ਦੇ ਲਈ, ਉੱਥੇ ਉਪਕਰਨ ਬਦਲਣ ਦੇ ਲਈ ਲੱਖਾਂ ਡਾਲਰ ਦੇ ਟੈਂਡਰ ਜਾਰੀ ਕੀਤੇ ਜਾ ਰਹੇ ਨੇ, ਜਿਸ ਤੋਂ ਇਹ ਖੁਲਾਸਾ ਹੋਇਆ। ਇਹ ਖੁਲਾਸਾ ਹੋਇਆ ਪਾਕਿਸਤਾਨ ਹਥਿਆਰਬੰਦ ਬਲਾਂ ਤੋਂ ਤਿਆਰ ਕੀਤਾ ਗਿਆ ਡੋਜ਼ੀਅਰ ਇੱਕ 18 ਮਈ ਨੂੰ ਜਿਹੜਾ ਉਹ ਉਸ ਦੀ ਰਣਨੀਤੀ ਭਾਈਵਾਲਾਂ ਦੇ ਨਾਲ ਉਹਨਾਂ ਨੇ ਸਾਂਝਾ ਕੀਤਾ। ਜਿਹੜਾ ਡੋਜ਼ੀਅਰ ਤਿਆਰ ਕੀਤਾ, 18 ਮਈ ਨੂੰ ਇਹ ਡੋਜ਼ੀਅਰ ਤਿਆਰ ਕੀਤਾ ਸੀ ਔਰ ਉਹਦੇ ਵਿੱਚ ਇਹ ਸਾਰੇ ਖੁਲਾਸੇ ਹੋਏ ਨੇ ਔਰ ਉਹਦੇ ਵਿੱਚ ਦੱਸਿਆ ਗਿਆ ਕਿ ਘੱਟੋ ਘੱਟ 7 ਹੋਰ ਵੱਧ ਟਿਕਾਣਿਆਂ ਦੇ ਉੱਪਰ ਭਾਰਤੀ ਫੌਜ ਨੇ, ਤੁਹਾਨੂੰ ਯਾਦ ਹੋਏਗਾ ਕਿ ਜਦੋਂ ਸਾਡੇ ਅਧਿਕਾਰੀਆਂ ਨੇ ਪ੍ਰੈਸ ਕਾਨਫਰੰਸ ਕੀਤੀ ਤਾਂ 11 ਟਿਕਾਣਿਆਂ ਦਾ ਉਹਨਾਂ ਨੇ ਜ਼ਿਕਰ ਕੀਤਾ ਸੀ, ਪਰ ਪਾਕਿਸਤਾਨੀ ਫੌਜ ਦੇ ਵੱਲੋਂ ਹੁਣ ਇਹ ਜਿਹੜੇ ਨਵੇਂ ਅੰਕੜੇ ਸਾਹਮਣੇ ਆਏ ਨੇ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ 7 ਹੋਰ ਟਿਕਾਣਿਆਂ ਦੇ ਉੱਪਰ ਵੀ ਉਹਨਾਂ ਦੇ ਵੱਲੋਂ ਹਮਲਾ ਜਿਹੜਾ ਕੀਤਾ ਗਿਆ। ਡੋਜ਼ੀਅਰ ਦੇ ਵਿੱਚ ਦਰਜ ਨਕਸ਼ਿਆਂ ਦੇ ਵਿੱਚ ਖੈਬਰ ਪਖਤੂਨਖਵਾ, ਜਿਹੜਾ ਭਾਰਤ ਤੋਂ ਸਭ ਤੋਂ ਵੱਧ ਦੂਰੀ ਦੇ ਉੱਤੇ ਪਾਕਿਸਤਾਨ ਦਾ ਇਲਾਕਾ ਹੈ, ਖੈਬਰ ਪਖਤੂਨਖਵਾ ਦੇ ਪਿਸ਼ਾਵਰ, ਪੰਜਾਬ ਸੂਬੇ ਦੇ ਝੰਗ, ਗੁਜਰਾਤ, ਬਹਾਵਲ ਨਗਰ ਤੇ ਅਟਕ ਅਤੇ ਸਿੰਧ ਸੂਬੇ ਦੇ ਹੈਦਰਾਬਾਦ ਤੇ ਛੋਰ ਦਾ ਵੀ ਜ਼ਿਕਰ ਇਹਦੇ ਵਿੱਚ ਕੀਤਾ ਗਿਆ ਕਿ ਕਿੱਥੇ ਤੱਕ ਜਾ ਕੇ ਭਾਰਤੀ ਫੌਜਾਂ ਨੇ ਮਾਰ ਕੀਤੀ ਹੈ। ਔਰ ਇਸੇ ਕਰਕੇ ਫਿਰ ਉਸ ਤੋਂ ਬਾਅਦ ਜਿਹੜੀ ਪ੍ਰੈਸ ਕਾਨਫਰੰਸ ਆਪਣੇ ਹੋਈ ਸੀ, ਉਹਦੇ ਵਿੱਚ ਤਾਂ ਤੁਹਾਨੂੰ ਦੱਸਿਆ ਕਿ 11 ਦਾ ਜ਼ਿਕਰ ਕੀਤਾ ਗਿਆ ਸੀ ਔਰ ਪਾਕਿਸਤਾਨ ਦੇ ਵੱਲੋਂ ਖੁਲਾਸਿਆਂ ਦੇ ਵਿੱਚ ਇਹ ਵੀ ਪਤਾ ਲੱਗਾ ਕਿ ਭਾਰਤ ਨੇ ਆਪਰੇਸ਼ਨ ਸਿੰਦੂਰ ਦੇ ਵਿੱਚ 7 ਤੇ 10 ਮਈ ਤੱਕ 18 ਥਾਵਾਂ ਦੇ ਉੱਪਰ ਹਮਲੇ ਭਾਰਤ ਦੇ ਵੱਲੋਂ ਕੀਤੇ ਗਏ ਨੇ। ਔਰ ਭਾਰਤੀ ਫੌਜ ਨੇ ਇਸ ਦਾ ਜ਼ਿਕਰ ਜਿਹੜਾ ਘੱਟ ਕੀਤਾ ਸੀ। ਔਰ ਪਾਕਿਸਤਾਨ ਨੇ ਫਿਰ 10 ਮਈ ਨੂੰ ਜਦੋਂ ਭਾਰਤੀ ਫੌਜਾਂ ਦੇ ਵੱਲੋਂ ਖਤਰਨਾਕ ਤਰੀਕੇ ਦੇ ਨਾਲ ਹਮਲੇ ਪਾਕਿਸਤਾਨ ਦੇ ਉੱਪਰ ਕੀਤੇ ਗਏ ਤੇ ਪਾਕਿਸਤਾਨ ਨੇ 10 ਮਈ ਨੂੰ ਅਮਰੀਕਾ ਨੂੰ ਫੋਨ ਕੀਤਾ ਔਰ ਫੋਨ ਕਰਕੇ ਉਹਨਾਂ ਨੂੰ ਕਿਹਾ ਕਿ ਅਸੀਂ ਗੋਲੀਬੰਦੀ ਦੇ ਲਈ ਤਿਆਰ ਹਾਂ। ਔਰ ਇਸ ਤੋਂ ਬਾਅਦ 10 ਮਈ ਨੂੰ 5:30 ਵਜੇ ਗੋਲੀਬੰਦੀ ਜਿਹੜੀ ਸੀ ਉਹ ਹੋਈ ਸੀ। ਬਹੁਤ ਵੱਡਾ ਖੁਲਾਸਾ ਜਿਹੜਾ ਇਹ ਇਸ ਟਾਈਮ ਪਾਕਿਸਤਾਨ ਦੇ ਵੱਲੋਂ ਜਾਰੀ ਕੀਤੇ ਗਏ ਡੋਜ਼ੀਅਰ ਤੋਂ ਹੋਇਆ, ਕਿਉਂਕਿ ਇਹ ਕਿਸੇ ਭਾਰਤੀ ਏਜੰਸੀ ਦੇ ਵੱਲੋਂ, ਕਿਸੇ ਭਾਰਤੀ ਮੀਡੀਆ ਅਦਾਰੇ ਦੇ ਵੱਲੋਂ ਨਹੀਂ ਕਿਹਾ ਗਿਆ। ਇਹ ਪਾਕਿਸਤਾਨ ਦੇ ਵਿੱਚ ਜਿਹੜਾ ਡੋਜ਼ੀਅਰ ਜਾਰੀ ਕੀਤਾ ਗਿਆ ਆਪਣੇ ਭਾਈਵਾਲਾਂ ਨੂੰ ਦੱਸਣ ਦੇ ਲਈ ਕਿ ਕਿੰਨਾ ਨੁਕਸਾਨ ਹੋਇਆ, ਉਹਦੇ ਤੋਂ ਇਹ ਖੁਲਾਸੇ ਹੋਏ ਨੇ। ਔਰ ਇਸੇ ਕਰਕੇ ਪਾਕਿਸਤਾਨ ਗੋਲੀਬੰਦੀ ਦੇ ਲਈ ਤਿਆਰ ਹੋਇਆ ਸੀ ਔਰ ਉਹਦਾ ਇੱਕ ਨਤੀਜਾ ਹੈ ਕਿ ਭਾਰਤੀ ਫੌਜਾਂ ਦਾ ਜਿਹੜਾ ਇੱਕ ਹੁਣ ਉਹਨਾਂ ਨੇ ਆਪਰੇਸ਼ਨ ਸੰਦੂਰ ਦੇ ਤਹਿਤ ਜੋਹਰ ਦਿਖਾਏ ਆਪਣੇ ਪਾਕਿਸਤਾਨ ਦੇ ਵਿੱਚ ਜਾ ਕੇ, ਉਹ ਉਹਨਾਂ ਦੀ ਜਿਹੜੀ ਰਿਪੋਰਟ ਹੈ ਹੁਣ ਪਾਕਿਸਤਾਨ ਦੇ ਵੱਲੋਂ ਹੀ ਪੇਸ਼ ਕੀਤੀ ਜਾ ਰਹੀ ਹੈ। ਭਾਰਤ ਦੇ CDS Anil Chauhan ਬੀਤੇ ਕੱਲ ਪੂਨੇ ਯੂਨੀਵਰਸਿਟੀ ਪਹੁੰਚੇ ਔਰ ਪੂਨੇ ਯੂਨੀਵਰਸਿਟੀ ਪਹੁੰਚ ਕੇ ਉਹਨਾਂ ਨੇ ਜਿਹੜੀ ਆਪਾਂ ਪਹਿਲਾਂ ਖਬਰ ਕੀਤੀ ਹੈ ਕਿ ਪਾਕਿਸਤਾਨ ਦੇ ਵੱਲੋਂ ਵੱਧ ਨੁਕਸਾਨ ਦਾ ਜ਼ਿਕਰ ਜਿਹੜਾ ਕੀਤਾ ਜਾ ਰਿਹਾ ਡੋਜ਼ੀਅਰ ਦੇ ਮਾਧਿਅਮ ਦੇ ਨਾਲ, ਕੱਲ CDS ਦੇ ਵੱਲੋਂ ਵੀ ਇੱਕ ਬਿਆਨ ਦਿੱਤਾ ਗਿਆ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਪਾਕਿਸਤਾਨ ਨੇ ਇੱਕ ਟੀਚਾ ਮਿੱਥਿਆ ਸੀ ਕਿ ਭਾਰਤ ਨੂੰ 48 ਘੰਟਿਆਂ ਦੇ ਵਿੱਚ ਵਿੱਚ, ਜਦੋਂ ਅਸੀਂ ਭਾਰਤੀ ਫੌਜ ਨੇ ਆਪਰੇਸ਼ਨ ਸੰਦੂਰ ਦੇ ਤਹਿਤ ਉਧਰ ਪਾਕਿਸਤਾਨ ਦੇ ਵਿੱਚ ਬੈਠੇ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਤੇ ਉਸ ਤੋਂ ਬਾਅਦ CDS ਨੇ ਦੱਸਿਆ ਕਿ ਪਾਕਿਸਤਾਨ ਨੇ 48 ਘੰਟਿਆਂ ਦਾ ਟੀਚਾ ਮਿੱਥਿਆ ਸੀ ਕਿ 48 ਘੰਟਿਆਂ ਦੇ ਵਿੱਚ ਵਿੱਚ ਅਸੀਂ ਭਾਰਤ ਨੂੰ ਗੋਡਿਆਂ ਤੇ ਲਿਆਵਾਂਗੇ ਔਰ ਉਹਨਾਂ ਨੇ ਭਾਰਤ ਦੇ ਨਾਲ ਇੱਕ ਖੁੱਲੀ ਜੰਗ ਜਿਹੜੀ ਹੈ ਉਹ ਛੇੜ ਲਈ ਸੀ। ਔਰ 10 ਮਈ ਰਾਤ ਨੂੰ 1 ਵਜੇ, 10 ਮਈ ਰਾਤ ਨੂੰ 1 ਵਜੇ ਪਾਕਿਸਤਾਨ ਨੇ ਭਾਰਤ ਦੇ ਉੱਪਰ 48 ਘੰਟਿਆਂ ਦੇ ਵਿੱਚ ਵਿੱਚ ਜਿੱਤ ਹਾਸਲ ਕਰਨ ਦੀ ਪਲੈਨਿੰਗ ਜਿਹੜੀ ਉਹ ਬਣਾ ਲਈ ਸੀ। ਔਰ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਹਮਲੇ ਤੇ ਹਮਲੇ, ਲਗਾਤਾਰ ਹਮਲੇ ਕੀਤੇ। ਤੁਹਾਨੂੰ ਯਾਦ ਹੋਏਗਾ ਕਿ ਕਿਸ ਤਰੀਕੇ ਦੇ ਨਾਲ ਡਰੋਨ ਔਰ ਮਿਸਾਈਲਾਂ ਭਾਰਤ ਵੱਲ ਛੱਡੀਆਂ ਜਾ ਰਹੀਆਂ ਸੀ, ਪਰ ਸਾਡੇ S-400, ਆਕਾਸ਼ ਤੀਰ ਔਰ ਆਕਾਸ਼ ਦੇ ਵੱਲੋਂ ਡਿਫੈਂਸ ਸਿਸਟਮ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਧਵਸਤ ਕੀਤਾ ਗਿਆ। ਪਰ CDS ਨੇ ਕਿਹਾ ਕਿ 48 ਘੰਟੇ ਦੇ ਵਿੱਚ ਭਾਰਤ ਨੂੰ ਗੋਡਿਆਂ ਦੇ ਉੱਪਰ ਲੈ ਕੇ ਆਉਣ ਦਾ ਜਿਹੜਾ ਉਹਨਾਂ ਦਾ ਟੀਚਾ ਸੀ, ਉਸ ਨੂੰ ਭਾਰਤੀ ਫੌਜ ਨੇ 8 ਘੰਟਿਆਂ ਦੇ ਵਿੱਚ ਹੀ ਫੇਲ ਕਰ ਦਿੱਤਾ ਔਰ ਵੱਡਾ ਨੁਕਸਾਨ ਅਸੀਂ ਉਹਨਾਂ ਦਾ ਕੀਤਾ, ਜਿਸ ਤੋਂ ਬਾਅਦ ਪਾਕਿਸਤਾਨ ਦੇ ਵੱਲੋਂ ਸਾਨੂੰ ਕਾਲ ਆਇਆ ਕਿ ਅਸੀਂ ਸੀਜ਼ਫਾਇਰ ਦੇ ਲਈ ਤਿਆਰ ਹਾਂ। CDS ਨੇ ਨਾਲ ਹੀ ਇੱਕ ਜ਼ਿਕਰ ਕੀਤਾ ਕਿ ਪਿਛਲੇ ਦਿਨੀ ਜਦੋਂ ਉਹ ਸਿੰਗਾਪੁਰ ਦੇ ਵਿੱਚ ਗਏ ਸੀ ਔਰ ਉੱਥੇ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਸਾਡੇ ਵੀ ਕੁਝ ਫਾਈਟਰ ਜੈਟਸ ਜਿਹੜੇ ਨੇ ਉਹਨਾਂ ਦਾ ਨੁਕਸਾਨ ਹੋਇਆ, ਪਰ ਨਾਲ ਹੀ ਉਹਨਾਂ ਨੇ ਸਪਸ਼ਟੀਕਰਨ ਵੀ ਦਿੱਤਾ ਹੈ ਕਿ ਇਹ ਮਹੱਤਵਪੂਰਨ ਨਹੀਂ ਹੈ ਕਿ ਨੁਕਸਾਨ ਕਿੰਨਾ ਹੋਇਆ, ਮਹੱਤਵਪੂਰਨ ਇਹ ਹੈ ਕਿ ਅਸੀਂ ਉਹਨਾਂ ਦਾ ਕਿੰਨਾ ਨੁਕਸਾਨ ਕੀਤਾ ਹੈ, ਅਸੀਂ ਇਸ ਜੰਗ ਦੇ ਵਿੱਚ ਕਿੱਥੇ ਖੜੇ ਹਾਂ। ਔਰ ਜੰਗ ਉਹਨਾਂ ਨੇ ਕਿਹਾ ਕਿ ਲਗਾਤਾਰ ਜਾਰੀ ਹੈ ਔਰ ਪਾਕਿਸਤਾਨ ਸਾਨੂੰ ਬਲੈਕਮੇਲ ਨਾ ਕਰੇ ਕਿ ਉਹਨਾਂ ਦੇ ਕੋਲ ਪਰਮਾਣੂ ਹਥਿਆਰ ਨੇ, ਉਹਦੇ ਤੋਂ ਅਸੀਂ ਡਰਨ ਵਾਲੇ ਨਹੀਂ। ਔਰ ਪਾਕਿਸਤਾਨ ਨੂੰ ਭਾਰਤੀ ਫੌਜ ਨੇ ਦੋ ਟੁਕ ਜਵਾਬ ਦਿੱਤਾ ਔਰ ਭਾਰਤ ਦਾ ਕਹਿਣਾ ਹੈ ਕਿ ਖੂਨ ਔਰ ਪਾਣੀ ਇੱਕ ਸਮੇਂ ਦੇ ਉੱਪਰ ਨਹੀਂ ਵਹਿ ਸਕਦੇ। ਜੇ ਤੁਸੀਂ ਖੂਨ ਦੀ ਗੱਲ ਕਰਦੇ ਹੋ ਤੇ ਫਿਰ ਪਾਣੀ ਤਾਂ ਅਸੀਂ ਰੋਕਾਂਗੇ। ਔਰ CDS ਨੇ ਸਪਸ਼ਟ ਰੂਪ ਦੇ ਵਿੱਚ ਕਹਿ ਦਿੱਤਾ ਕਿ ਖੂਨ ਔਰ ਪਾਣੀ ਇੱਕ ਟਾਈਮ ਦੇ ਉੱਪਰ ਨਹੀਂ ਵਹਿ ਸਕਦੇ। ਆਪਰੇਸ਼ਨ ਸਿੰਦੂਰ ਅਜੇ ਜਾਰੀ ਹੈ, ਸਿਰਫ ਸਥਾਈ ਰੂਪ ਤੇ ਉਹਨੂੰ ਰੋਕਿਆ ਗਿਆ ਹੈ ਔਰ ਸਾਨੂੰ ਸਤਰਕ ਰਹਿਣ ਦੀ ਲੋੜ ਹੈ, ਪਰ ਪਾਕਿਸਤਾਨ ਜੇ ਕੋਈ ਕਾਰਵਾਈ ਕਰਦਾ ਤੇ ਉਹਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ। CDS ਦੇ ਵੱਲੋਂ ਨੁਕਸਾਨੇ ਗਏ ਜਹਾਜ਼ਾਂ ਨੂੰ ਲੈ ਕੇ ਫਿਰ ਤੋਂ ਸਪਸ਼ਟੀਕਰਨ ਦੇ ਦਿੱਤਾ ਗਿਆ। ਪਾਕਿਸਤਾਨ ਇਹ ਮੰਨਣ ਦੇ ਲਈ ਤਿਆਰ ਹੋ ਗਿਆ ਕਿ 11 ਨਹੀਂ, ਸਾਡੇ 18 ਟਿਕਾਣਿਆਂ ਨੂੰ ਧਵਸਤ ਕੀਤਾ ਗਿਆ। ਜੇ ਇਸ ਟਾਈਮ ਭਾਰਤ ਦੇ ਵਿੱਚ ਜਾਂ ਪਾਕਿਸਤਾਨ ਦੇ ਵਿੱਚ ਕੋਈ ਨਹੀਂ ਮੰਨਣ ਨੂੰ ਤਿਆਰ ਕਿ ਭਾਰਤੀ ਫੌਜ ਦੇ ਵੱਲੋਂ ਆਪਰੇਸ਼ਨ ਸੰਦੂਰ ਨੂੰ ਕਿਸ ਤਰੀਕੇ ਦੇ ਨਾਲ ਸਕਸੈਸਫੁਲ ਤਰੀਕੇ ਦੇ ਨਾਲ ਪਾਕਿਸਤਾਨ ਦੇ ਵਿੱਚ ਜਾ ਕੇ ਉਹਨੂੰ ਅੰਜਾਮ ਦਿੱਤਾ ਗਿਆ ਔਰ ਕਿੰਨਾ ਨੁਕਸਾਨ ਕੀਤਾ ਗਿਆ, ਤੇ ਸਿਰਫ ਔਰ ਸਿਰਫ ਸ਼ਾਇਦ ਇੱਕੋ ਹੀ ਪਾਰਟੀ ਹੈ, ਕਾਂਗਰਸ ਪਾਰਟੀ, ਔਰ ਕਾਂਗਰਸ ਪਾਰਟੀ ਦੇ ਆਗੂ ਰਾਹੁਲ ਗਾਂਧੀ, ਜਿਨ੍ਹਾਂ ਦੇ ਵੱਲੋਂ ਬਾਰ-ਬਾਰ ਇਹ ਚੀਜ਼ ਦਾ ਸਵਾਲ ਪੁੱਛਿਆ ਜਾ ਰਿਹਾ ਕਿ ਸਾਡੇ ਕਿੰਨੇ ਫਾਈਟਰ ਜੈਟ ਨੁਕਸਾਨੇ ਗਏ। ਪਾਕਿਸਤਾਨ ਦੇ ਕੋਲੋਂ ਆਪ ਦਾ ਨੁਕਸਾਨ ਕੀਤਾ ਗਿਆ ਇਲਾਕਾ ਸਹੀ ਕਰਨ ਦੇ ਲਈ ਲੱਖਾਂ ਰੁਪਈਆਂ ਦੇ, ਜਿਹੜੇ ਕਰੋੜਾਂ ਰੁਪਈਆਂ ਦੇ ਉਹ ਜਾਰੀ ਕੀਤੇ ਜਾ ਰਹੇ ਨੇ, ਪੈਕੇਜ ਜਾਰੀ ਕੀਤੇ ਜਾ ਰਹੇ ਨੇ, ਡਿਮਾਂਡ ਕੀਤੀ ਜਾ ਰਹੀ ਹੈ ਕਿ ਸਾਡਾ ਨੁਕਸਾਨ ਬਹੁਤ ਹੋ ਗਿਆ। ਪਰ ਪਾਕਿਸਤਾਨ ਤੋਂ ਸਵਾਲ ਪੁੱਛਣ ਦੀ ਬਜਾਏ ਰਾਹੁਲ ਗਾਂਧੀ ਦੇ ਵੱਲੋਂ ਆਪਣੀ ਹੀ ਸਰਕਾਰ ਤੋਂ ਪੁੱਛਿਆ ਜਾ ਰਿਹਾ ਕਿ ਸਾਡੇ 2 ਜੈਟ ਗਿਰੇ ਸੀ ਕਿ 3 ਜੈਟ ਗਿਰੇ ਸੀ ਕਿ 6 ਜੈਟ ਗਿਰੇ ਸੀ। ਮਤਲਬ ਪਾਕਿਸਤਾਨ ਦੇ ਕਿੰਨੇ ਜੈਟ ਗਿਰੇ ਕੋਈ ਮਤਲਬ ਨਹੀਂ ਸਾਨੂੰ, ਪਾਕਿਸਤਾਨ ਦੇ ਵਿੱਚ ਅਸੀਂ ਕਿੰਨੇ ਅੱਤਵਾਦੀਆਂ ਨੂੰ ਮਾਰ ਦਿੱਤਾ ਕੋਈ ਮਤਲਬ ਨਹੀਂ ਸਾਨੂੰ, ਪਾਕਿਸਤਾਨ ਦੇ ਵਿੱਚ ਜਾ ਕੇ ਅਸੀਂ ਉਹਨਾਂ ਦੇ ਕਿੰਨੇ ਏਅਰਬੇਸ ਉਡਾ ਦਿੱਤੇ ਕੋਈ ਮਤਲਬ ਨਹੀਂ ਸਾਨੂੰ, ਪਰ ਭਾਰਤ ਦੇ ਕਿੰਨੇ ਜੈਟ ਗਿਰ ਗਏ ਸੀ, ਰਾਹੁਲ ਗਾਂਧੀ ਨੂੰ ਔਰ ਕਾਂਗਰਸ ਪਾਰਟੀ ਨੂੰ ਸਿਰਫ ਇਹੀ ਇਹ ਜਾਣਨਾ ਜ਼ਰੂਰੀ ਹੈ, ਲੋਕਾਂ ਨੂੰ ਉਹ ਇਹ ਦੱਸਣਾ ਚਾਹੁੰਦੇ ਨੇ। ਔਰ ਰਾਹੁਲ ਗਾਂਧੀ ਦੇ ਵੱਲੋਂ ਕੱਲ ਫਿਰ ਇੱਕ ਵਾਰ ਭੋਪਾਲ ਦੇ ਵਿੱਚ ਉਹਨਾਂ ਨੇ ਪਾਰਟੀ ਦੀ ਇੱਕ ਕਨਵੈਨਸ਼ਨ ਦੇ ਵਿੱਚ ਮੌਜੂਦ ਸੀ ਔਰ ਉਸ ਮੌਕੇ ਦੇ ਉੱਪਰ ਰਾਹੁਲ ਗਾਂਧੀ ਨੇ ਕਿਹਾ ਕਿ ਭਾਜਪਾ ਦੀ ਔਰ RSS ਦੀ ਹਮੇਸ਼ਾ ਤੋਂ ਇਹ ਨੀਤੀ ਰਹੀ ਹੈ ਕਿ ਗੋਡੇ ਟੇਕ ਦੇਣੇ, ਆਤਮ ਸਮਰਪਣ ਕਰ ਦੇਣਾ, ਇਹਨਾਂ ਦੀ ਸ਼ੁਰੂ ਤੋਂ ਆਦਤ ਰਹੀ ਹੈ। ਔਰ ਇਸ ਕਰਕੇ ਇੱਕ ਫੋਨ ਆਇਆ ਡੋਨਲਡ ਟਰੰਪ ਦਾ ਔਰ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਨੇ ਉਹਦੇ ਸਾਹਮਣੇ ਗੋਡੇ ਟੇਕ ਦਿੱਤੇ, ਮਤਲਬ ਸੀਜ਼ਫਾਇਰ ਦੇ ਲਈ ਤਿਆਰ ਹੋ ਗਏ। ਪੂਰੀ ਦੁਨੀਆ ਦੇ ਵਿੱਚ ਜਿੱਥੋਂ ਮਰਜ਼ੀ ਜਿਹੜਾ ਮਰਜ਼ੀ ਬਿਆਨ ਆ ਜਾਏ, ਪਰ ਰਾਹੁਲ ਗਾਂਧੀ ਇੱਕ ਵਾਰ ਜਿਹੜੀ ਗੱਲ ਸ਼ੁਰੂ ਕਰ ਦਿੰਦੇ ਉਹ ਗੱਲ ਦੇ ਉੱਤੇ ਉਹ ਟਿਕੇ ਰਹਿੰਦੇ। ਉਹਦਾ ਜਵਾਬ ਚਾਹੇ ਤੁਸੀਂ 10 ਵਾਰ ਦੇ ਦਿਓ, 10 ਵਾਰ ਦੇ ਦਿਓ, ਕੋਈ ਸਿਆਸੀ ਪਾਰਟੀ ਚਾਹੇ ਭਾਜਪਾ ਦੇ ਦੇ, ਚਾਹੇ ਪਾਕਿਸਤਾਨ ਦੇ ਵੱਲੋਂ ਹੁਣ ਕਹਿ ਦਿੱਤਾ ਗਿਆ ਕਿ ਅਸੀਂ ਸਾਡੇ 18 ਟਿਕਾਣੇ ਉਹਦੇ ਉੱਤੇ 11 ਨਹੀਂ 18 ਦੇ ਉੱਪਰ ਹਮਲਾ ਹੋਇਆ। ਰਾਹੁਲ ਗਾਂਧੀ ਇਹਨਾਂ ਚੀਜ਼ਾਂ ਨੂੰ ਛੱਡ ਕੇ ਸਿਰਫ ਉਹਨਾਂ ਦੇ ਜ਼ੁਬਾਨ ਦੇ ਉੱਤੇ ਉਹੀ ਹਮੇਸ਼ਾ ਸਵਾਲ ਰਹੇਗਾ, ਜਿਹੜਾ ਸਵਾਲ ਉਹਨਾਂ ਨੇ ਪੁੱਛ ਲਿਆ ਉਹਦੇ ਤੁਸੀਂ 50 ਜਵਾਬ ਦੇ ਦਿਓ, ਪਰ ਰਾਹੁਲ ਗਾਂਧੀ ਦਾ ਸਵਾਲ ਸਵਾਲ ਹੀ ਰਹਿੰਦਾ। ਔਰ ਇਸੇ ਤਰੀਕੇ ਦੇ ਨਾਲ ਹੁਣ ਚਾਹੇ ਭਾਰਤੀ ਫੌਜ ਦੇ ਜਿਹੜੇ CDS ਨੇ ਉਹਨਾਂ ਦੇ ਵੱਲੋਂ, ਚਾਹੇ ਤੁਸੀਂ ਪਾਕਿਸਤਾਨ ਦੇ ਵੱਲੋਂ ਜਿਹੜੇ ਹੁਣ ਬਿਆਨ ਆ ਰਹੇ ਨੇ ਉਹਨਾਂ ਨੂੰ ਲੈ ਲਓ, ਪਰ ਰਾਹੁਲ ਗਾਂਧੀ ਦਾ ਅੱਜ ਵੀ ਬਿਆਨ ਔਰ ਕੱਲ੍ਹ ਵੀ ਬਿਆਨ ਤੁਸੀਂ ਇਹੀ ਸੁਣੋਗੇ ਕਿ ਸਭ ਤੋਂ ਪਹਿਲਾਂ ਇਹ ਦੱਸੋ ਕਿ ਸਾਡੇ ਜੈਟ ਕਿੰਨੇ ਨੁਕਸਾਨੇ ਗਏ ਨੇ, ਭਾਰਤੀ ਫੌਜ ਨੂੰ ਕਿੰਨਾ ਨੁਕਸਾਨ ਹੋਇਆ। ਪਰ CDS ਦੇ ਵੱਲੋਂ ਇੱਕ ਵਾਰ ਫਿਰ ਤੋਂ ਇਸ ਚੀਜ਼ ਦਾ ਜ਼ਿਕਰ ਜ਼ਰੂਰ ਕਰ ਦਿੱਤਾ ਗਿਆ ਕਿ ਸਾਡਾ ਨੁਕਸਾਨ ਕਿੰਨਾ ਹੋਇਆ ਇਹ ਮਾਇਨੇ ਨਹੀਂ ਰਖਾਂਦਾ, ਮਾਇਨੇ ਇਹ ਰਖਾਂਦਾ ਕਿ ਅਸੀਂ ਦੁਸ਼ਮਣ ਨੂੰ ਕਿੰਨਾ ਨੁਕਸਾਨ ਪਹੁੰਚਾਇਆ ਔਰ ਉਹਦੇ ਵਿੱਚ ਸਾਡੀਆਂ ਫੌਜਾਂ ਨੇ ਕਿਸ ਤਰੀਕੇ ਦੇ ਨਾਲ ਆਪਣੀ ਭੂਮਿਕਾ ਨੂੰ ਅਦਾ ਕੀਤਾ ਹੈ। ਬੀਤੇ ਕੱਲ੍ਹ ਇੱਕ ਪੰਜਾਬ ਕੈਬਨਿਟ ਦੀ ਬੈਠਕ ਹੋਈ। ਇਸ ਤੋਂ ਪਹਿਲਾਂ 2 ਤਰੀਕ ਨੂੰ ਕੈਬਨਿਟ ਦੀ ਬੈਠਕ ਹੋਈ ਸੀ ਔਰ ਉਸ ਦੇ ਨਾਲ ਹੀ ਦੂਸਰੇ ਦਿਨ ਫਿਰ ਕੈਬਨਿਟ ਦੀ ਬੈਠਕ ਜਿਹੜੀ ਮਤਲਬ ਭਲਕੇ ਵੀ ਇੱਕ ਕੈਬਨਿਟ ਦੀ ਬੀਤੇ ਕੱਲ੍ਹ ਵੀ ਇੱਕ ਕੈਬਨਿਟ ਦੀ ਬੈਠਕ ਹੋਈ ਔਰ ਬੀਤੇ ਕੱਲ੍ਹ ਹੀ ਐਲਾਨ ਕਰ ਦਿੱਤਾ ਸੀ ਕਿ ਅੱਜ ਵੀ ਇੱਕ ਕੈਬਨਿਟ ਦੀ ਬੈਠਕ ਹੋਏਗੀ। ਜਾਣੀ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਤੋਂ ਬਣੀ ਹੈ, ਇਹ ਪਹਿਲੀ ਵਾਰ ਹੋਇਆ ਹੈ ਕਿ 3 ਦਿਨ ਲਗਾਤਾਰ ਕੈਬਨਿਟ ਦੀਆਂ ਬੈਠਕਾਂ ਹੋਣ। 2 ਤਰੀਕ ਨੂੰ ਹੋਈ, 3 ਤਰੀਕ ਨੂੰ ਬੈਠਕ ਹੋਈ ਔਰ ਅੱਜ 4 ਤਰੀਕ ਹੈ। 4 ਤਰੀਕ ਨੂੰ ਵੀ ਇੱਕ ਬੈਠਕ ਸੀਐਮ ਭਗਵੰਤ ਮਾਨ ਦੀ ਰਿਹਾਇਸ਼ ਤੇ ਹੋਣ ਵਾਲੀ ਹੈ ਔਰ ਇਸ ਬੈਠਕ ਦਾ ਏਜੰਡਾ ਅਜੇ ਸਪਸ਼ਟ ਨਹੀਂ ਕੀਤਾ ਗਿਆ, ਪਰ ਉਮੀਦ ਹੈ ਕਿ ਇਸ ਬੈਠਕ ਦੇ ਵਿੱਚ ਵੀ ਕਈ ਅਹਿਮ ਫੈਸਲੇ ਪੰਜਾਬ ਨੂੰ ਲੈ ਕੇ ਲਏ ਜਾ ਸਕਦੇ ਨੇ ਔਰ ਕੈਬਨਿਟ ਦੀਆਂ ਬੈਠਕਾਂ ਹੋਣੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ। ਕੈਬਨਿਟ ਦੀ ਬੈਠਕ ਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਐਸੇ ਮੁੱਦੇ ਹੁੰਦੇ ਨੇ, ਵੱਖ-ਵੱਖ ਵਿਭਾਗਾਂ ਤੋਂ ਜਿਹੜੇ ਇਕੱਠੇ ਹੋਏ, ਉਹਨਾਂ ਦੇ ਉੱਪਰ ਵਿਚਾਰ ਚਰਚਾ ਕਰਕੇ ਉਹਨਾਂ ਨੂੰ ਮਨਜ਼ੂਰੀ ਦੇਣੀ ਹੁੰਦੀ ਹੈ। ਸੋ ਜੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਹੁਣ ਲਗਾਤਾਰ ਕੈਬਨਿਟ ਦੀਆਂ ਬੈਠਕਾਂ ਕੀਤੀਆਂ ਜਾ ਰਹੀਆਂ ਨੇ, ਕਿਤੇ ਨਾ ਕਿਤੇ ਉਹ ਪੰਜਾਬ ਦੇ ਹੱਕ ਦੇ ਵਿੱਚ ਹੈ, ਪੰਜਾਬ ਦੇ ਫੇਵਰ ਦੇ ਵਿੱਚ ਹੈ। ਲੰਬੇ ਲੰਬੇ ਕਾਫੀ ਕਾਫੀ ਸਮੇਂ ਤੋਂ, ਜਾਣੀ ਕਿ 20-20 ਸਾਲ ਤੋਂ ਲਟਕ ਰਹੇ ਕੇਸਾਂ ਦੇ ਉੱਪਰ ਚਰਚਾ ਹੁੰਦੀ ਹੈ ਜਦੋਂ ਕੈਬਨਿਟ ਦੀ ਬੈਠਕ ਹੁੰਦੀ ਹੈ। ਬੀਤੇ ਕੱਲ ਇੱਕ ਐਸੇ ਹੀ ਕੇਸ ਦੇ ਉੱਪਰ ਚਰਚਾ ਹੋਈ। ਪੰਜਾਬ ਦੇ ਵਿੱਚ ਦਲਿਤ ਪਰਿਵਾਰਾਂ ਦਾ 68 ਕਰੋੜ ਰੁਪਏ ਦਾ ਕਰਜ਼ਾ ਬੀਤੇ ਕੱਲ ਪੰਜਾਬ ਸਰਕਾਰ ਦੇ ਵੱਲੋਂ ਮਾਫ ਕੀਤਾ ਗਿਆ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਹ ਪਹਿਲਾਂ ਜਿਹੜਾ ਬਜਟ ਸੈਸ਼ਨ ਸੀ, ਉਹਦੇ ਵਿੱਚ ਇਹਦੇ ਲਈ ਬਜਟ ਰੱਖਿਆ ਗਿਆ ਸੀ ਔਰ ਕੱਲ ਉਹਨੂੰ ਮਨਜ਼ੂਰੀ ਜਿਹੜੀ ਉਹ ਕੈਬਨਿਟ ਦੀ ਬੈਠਕ ਦੇ ਵਿੱਚ ਮਿਲ ਗਈ ਹੈ, ਜਿਹਦੇ ਵਿੱਚ ਪੰਜਾਬ ਦੇ ਵਿੱਚ 4727 ਪਰਿਵਾਰਾਂ ਨੂੰ ਇਹਦਾ ਫਾਇਦਾ ਹੋਏਗਾ। ਪੰਜਾਬ ਦੇ ਵਿੱਚ ਅਨੁਸੂਚਿਤ ਜਾਤੀ ਭੌ ਵਿਕਾਸ ਅਤੇ ਵਿੱਤ ਨਿਗਮ ਨੇ 31 ਮਾਰਚ 2020 ਤੱਕ ਦੇ ਕਰਜ਼ਾਦਾਰਾਂ ਦੇ ਕਰਜ਼ੇ ਮਾਫ ਕਰ ਦਿੱਤੇ ਨੇ। ਮਤਲਬ 31 ਮਾਰਚ 2020 ਤੋਂ ਪਹਿਲਾਂ ਜਿਨ੍ਹਾਂ ਨੇ ਕਰਜ਼ੇ ਲਏ ਨੇ, ਦਲਿਤ ਭਾਈਚਾਰੇ ਦੇ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਦੇ ਕਰਜ਼ਿਆਂ ਨੂੰ ਮਾਫ ਕਰ ਦਿੱਤਾ ਹੈ। ਇਹ ਕਰਜ਼ੇ 20 ਸਾਲ ਪਹਿਲਾਂ ਤੋਂ, ਪਿਛਲੇ 20 ਸਾਲਾਂ ਤੋਂ ਇਹ ਕਰਜ਼ੇ ਬਕਾਏ ਪਏ ਸੀ ਔਰ ਭਾਈਚਾਰੇ ਦੇ ਵੱਲੋਂ ਐਸਸੀ ਭਾਈਚਾਰੇ ਔਰ ਦਿਵਿਆਂਗ ਵਰਗ ਦੇ ਕਰਜ਼ਦਾਰਾਂ ਨੂੰ ਇਹਦੇ ਤੋਂ ਰਾਹਤ ਮਿਲੀ ਹੈ। ਔਰ ਇਸ ਰਾਹਤ ਦੇ ਨਾਲ ਹੋਇਆ ਕੀ ਹੈ? ਦਰਅਸਲ ਕਿਹਨਾਂ ਦੇ ਕਰਜ਼ੇ ਮਾਫ ਹੋਏ ਨੇ? ਜਿਨ੍ਹਾਂ ਲੋਕਾਂ ਦੇ ਵੱਲੋਂ ਬੈਂਕ ਤੋਂ ਪੈਸੇ ਲਏ ਗਏ ਹੁੰਦੇ ਨੇ, ਕਰਜ਼ਾ ਲਿਆ ਗਿਆ ਹੁੰਦਾ ਹੈ ਜਾਂ ਕੋਈ ਹੋਰ ਕਰਜ਼ਾ ਲਿਆ ਗਿਆ ਹੁੰਦਾ ਕਿ ਅਸੀਂ ਦੁਕਾਨ ਖੋਲ੍ਹਣੀ ਹੈ, ਅਸੀਂ ਕੋਈ ਆਪਣਾ ਬਿਜ਼ਨਸ ਛੋਟਾ-ਮੋਟਾ ਖੋਲ੍ਹਣਾ ਹੈ, ਕੋਈ ਟੇਲਰ ਹੈ, ਕੋਈ ਕਿਸੇ ਨੇ ਬੁਟੀਕ ਖੋਲ੍ਹੀ ਹੈ, ਛੋਟਾ-ਮੋਟਾ ਕੰਮ ਵੀ ਕੋਈ ਕਾਰੋਬਾਰੀ ਜਦੋਂ ਕਰਦਾ ਹੈ ਦਲਿਤ ਸਮਾਜ ਦਾ ਜਾਂ ਫਿਰ ਕੋਈ ਦਿਵਿਆਂਗ, ਉਹਦੇ ਤੋਂ ਜਦੋਂ ਲੋਨ ਲਿਆ ਗਿਆ ਹੁੰਦਾ ਹੈ, ਪਰ ਉਸ ਵਿਅਕਤੀ ਦੀ ਬਾਅਦ ਦੇ ਵਿੱਚ ਮੌਤ ਹੋ ਜਾਂਦੀ ਹੈ, ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਫਿਰ ਉਹ ਕਰਜ਼ਾ ਉਹਦੇ ਸਿਰ ਖੜਾ ਰਹਿੰਦਾ, ਉਹ ਕਰਜ਼ਾ ਬਕਾਇਆ ਸੀ, ਜਿਸ ਕਰਜ਼ੇ ਨੂੰ 68 ਕਰੋੜ ਰੁਪਏ ਦਾ ਕਰਜ਼ਾ ਕੱਲ ਮਾਫ ਕੀਤਾ ਪੰਜਾਬ ਸਰਕਾਰ ਨੇ। ਬਹੁਤ ਵੱਡੀ ਖਬਰ ਪੰਜਾਬ ਦੇ ਲਈ ਔਰ ਇਸੇ ਕਰਕੇ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਪੰਜਾਬ ਕੈਬਨਿਟ ਦੀ ਜਦੋਂ ਬੈਠਕ ਹੁੰਦੀ ਹੈ, ਉਸ ਬੈਠਕ ਦੇ ਵਿੱਚ ਇਸ ਤਰੀਕੇ ਦੇ ਜਿਹੜੇ ਕਈ ਕਈ ਦਹਾਕਿਆਂ ਤੋਂ ਪੈਂਡਿੰਗ ਪਏ ਕੇਸ ਹੁੰਦੇ ਨੇ, ਉਹਨਾਂ ਕੇਸਾਂ ਦੇ ਉੱਪਰ ਚਰਚਾ ਹੁੰਦੀ ਹੈ ਤੇ ਉਹਨਾਂ ਨੂੰ ਮਨਜ਼ੂਰੀ ਮਿਲਦੀ ਹੈ। ਸੋ ਪੰਜਾਬ ਸਰਕਾਰ ਦੇ ਵੱਲੋਂ ਕੱਲ ਇੱਕ ਵਧੀਆ ਫੈਸਲਾ ਕੀਤਾ ਗਿਆ। ਐਸਸੀ ਭਾਈਚਾਰੇ ਦੇ ਲੋਕ, ਜਿਹੜੇ ਲੋਕ ਚਾਹੇ 4,500 ਤੋਂ ਥੋੜੇ ਜਿਹੇ ਵੱਧ ਨੇ, 4.5 ਤੋਂ 5,000 ਦੇ ਵਿੱਚ 4700 ਦੇ ਕਰੀਬ ਲੋਕ ਨੇ, ਪਰ ਫਾਇਦਾ ਉਹਨਾਂ ਨੂੰ ਹੋਏਗਾ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਇਸ ਚੀਜ਼ ਦੀ ਡਿਮਾਂਡ ਕਰ ਰਹੇ ਸੀ। ਸੀਐਮ ਭਗਵੰਤ ਮਾਨ ਨੇ ਕੱਲ ਇਸ ਤੋਂ ਬਾਅਦ ਕਿਹਾ ਵੀ ਹੈ ਕਿ ਪਿਛਲੀਆਂ ਸਰਕਾਰਾਂ ਅਨੁਸੂਚਿਤ ਜਾਤੀ ਦੇ ਜਿਹੜੇ ਭਾਈਚਾਰੇ ਦੇ ਲੋਕ ਨੇ, ਉਹਨਾਂ ਨੂੰ ਸਿਰਫ ਵੋਟ ਬੈਂਕ ਦੇ ਲਈ ਇਸਤੇਮਾਲ ਕਰਦੇ ਸੀ, ਉਹਨਾਂ ਦੇ ਕਰਜ਼ੇ ਨਹੀਂ ਮਾਫ ਕੀਤੇ ਗਏ, ਉਹਨਾਂ ਨੂੰ ਜਿਹੜੀਆਂ ਜ਼ਰੂਰਤ ਦੀਆਂ ਸਹੂਲਤਾਂ ਸੀ ਉਹ ਨਹੀਂ ਦਿੱਤੀਆਂ ਗਈਆਂ, ਵੋਟ ਬੈਂਕ ਦੇ ਲਈ ਇਸਤੇਮਾਲ ਕੀਤਾ ਜਾ ਰਿਹਾ ਸੀ ਔਰ ਸਾਡੀ ਸਰਕਾਰ ਦੇ ਵੱਲੋਂ ਆ ਕੇ ਉਹਨਾਂ ਨੂੰ ਵੱਡੀ ਰਾਹਤ ਜਿਹੜੀ ਦਿੱਤੀ ਗਈ ਹੈ। ਔਰ ਅੱਜ ਪੰਜਾਬ ਕੈਬਨਿਟ ਦੀ ਜਿਹੜੀ ਅਹਿਮ ਬੈਠਕ ਹੋਣ ਵਾਲੀ ਹੈ, ਉਹਦੇ ਵਿੱਚ ਦੇਖਣਾ ਹੋਏਗਾ ਸਰਕਾਰ ਦੇ ਵੱਲੋਂ ਕੀ ਕੁਝ ਨਵੀਂ ਸਕੀਮ, ਕੋਈ ਨਵਾਂ ਸੰਦੇਸ਼ ਪੰਜਾਬ ਦੇ ਲੋਕਾਂ ਦੇ ਲਈ, ਕਿਉਂਕਿ ਜਦੋਂ ਕੈਬਨਿਟ ਦੀ ਬੈਠਕ ਹੁੰਦੀ ਹੈ ਤੇ ਸਾਰੇ ਪੰਜਾਬ ਦੀਆਂ ਨਿਗਾਹਾਂ ਉਸ ਬੈਠਕ ਵੱਲ ਹੋ ਜਾਂਦੀਆਂ ਕਿ ਅੱਜ ਸਾਡੇ ਵਰਗ ਦੇ ਲਈ, ਸਾਡੇ ਵਿਭਾਗ ਦੇ ਲਈ, ਸਾਡੇ ਕਿੱਤੇ ਦੇ ਲਈ ਸ਼ਾਇਦ ਸਰਕਾਰ ਦੇ ਵੱਲੋਂ ਕੋਈ ਚੰਗਾ ਸੁਨੇਹਾ ਆ ਜਾਏ। ਪਰ ਦੇਖਣਾ ਹੋਏਗਾ ਅੱਜ ਦੀ ਕੈਬਨਿਟ ਬੈਠਕ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ Bill TV UK ਦੇ ਨਾਲ। ਧੰਨਵਾਦ।